ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ, ਕੀ ਹਾਲ ਚਾਲ ਜੀ? ਅੱਜ ਦਾ ਕੰਮ ਸਾਡਾ ਪਿੰਡ ਦਾਤਾ ਤੇ ਚਲਾਂਗ ਲਾਗੇ ਪਿੰਡ ਆ ਜੀ, ਤੇ ਸਾਡੀ ਸਾਰੀ ਸੈਟਿੰਗ ਹੋ ਗਈ ਹੈ। ਤੁਹਾਨੂੰ ਬੈਕ ਕੈਮਰਾ ਕਰਕੇ ਆਪਾਂ ਦਿਖਾਉਂਦੇ ਆ। ਬਹੁਤ ਟਾਈਮ ਬਾਅਦ ਅੱਜ ਵਲੌਗ ਵਲੌਗ ਸ਼ੂਟ ਕਰਨ ਲੱਗੇ ਆ। ਚਲੋ ਤੁਹਾਨੂੰ ਦਿਖਾਉਂਦੇ ਵਲੌਗ। ਲਓ ਜੀ, ਟੈਂਟ ਸਾਡਾ ਲੱਗ ਚੁੱਕਾ ਆ, ਤੁਹਾਨੂੰ ਦਿਖਾ ਦਿੰਦੇ ਆ। ਗੁਰਦੁਆਰੇ 'ਚ ਸਾਰੀ ਸੈਟਿੰਗ ਕੀਤੀ ਹੋਈ ਆ। ਕੂਲਰ ਵਗੈਰਾ ਸਭ ਕੁਝ ਲੱਗ ਗਿਆ ਆ, ਪਲੇਟਾਂ, ਡੈਕੋਰੇਸ਼ਨ ਸਾਰਾ ਕੁਝ ਲੱਗ ਗਿਆ ਹੈ। ਮਠਿਆਈ ਵੀ ਲੱਗ ਗਈ ਆ, ਤਿੰਨ ਤਰ੍ਹਾਂ ਦੀ ਮਠਿਆਈ ਆ ਅੱਜ। ਡਿੱਛਾਂ ਚੱਲ ਗਈਆਂ ਪਕੌੜੇ ਲੈਣ, ਤੁਹਾਨੂੰ ਉਹ ਵੀ ਦਿਖਾ ਦੇਣੇ ਹੁਣੇ ਆਪਾਂ ਵੀਡੀਓ 'ਚ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਟੈਂਟ ਕਿੱਦਾਂ ਦਾ ਲੱਗਾ ਸਾਡਾ। ਇੱਧਰ ਹਾਲ ਆ, ਹਾਲ 'ਚ ਆਪਾਂ ਟੇਬਲ ਲਾ ਦਿੱਤੇ ਸੀ, ਅੱਠ ਨੌਂ ਟੇਬਲ ਇੱਧਰ ਲਾ ਦਿੱਤੇ ਸੀਗੇ। ਗੋਲਡਨ ਕੁਰਸੀ ਲੱਗੀ ਹੋਈ ਆ ਸਾਡੀ। ਇੱਥੇ ਸਾਡੇ ਹਲਵਾਈ ਲੱਗੇ ਹੋਏ ਆ ਭਰਾ। ਸੱਤ ਤਰ੍ਹਾਂ ਦੇ ਪਕੌੜੇ ਆ, ਪਾਲਕ ਵਾਲੇ ਪਕੌੜੇ ਨਿਕਲਦੇ ਪਏ ਆ। ਪਕੌੜੇ ਅਸੀਂ ਲਾ ਦਿੱਤੇ ਆ, ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਂਦਾ ਮੈਂ। ਲਓ ਜੀ, ਪਕੌੜੇ ਸਾਡੇ ਲੱਗ ਗਏ ਆ, ਬ੍ਰੈਡ ਪਕੌੜਾ ਆ, ਫਿੰਗਰ।
ਸ਼ਬਦ ਸਤ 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 ਜਸਨ ਬਾਜੀ ਜਨਾਬ ਸਤ ਸਤ ਹੋਏ ਨਾਨਕ ਸਤ ਸਤ ਪ੍ਰਗਟ ਹੋਏ ਸਤ ਸੂਖ ਦੇ ਮਾਨੈ ਕਰਮ ਕਰਾਮ ਕਰਾਮ ਪਛਾਨੈ ਲਗ ਜਗ ਪਾਸ ਪਾਇਆ ਤਤ ਅੰਤ ਮਨ ਪਾਇਆ ਭੈ ਨਿਰਭਉ ਹੋਏ।
ਇੱਧਰ ਰੋਟੀਆਂ ਪੱਕਦੀਆਂ ਪਈਆਂ।
ਸਮਾਇ ਸਮਾਨਾ ਬਸ ਮਾਇ ਬਸ ਰਲਾਈ ਕਰੋ।
ਲਓ ਜੀ, ਸਾਡੀ ਸਲਾਦ ਦੀ ਕਟਿੰਗ ਵੀ ਹੋ ਗਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਗਰਮੀ ਬਹੁਤ ਹੈ, ਤੁਹਾਨੂੰ ਦਿਖਾਉਣੀ ਸੀਗੀ ਕਟਿੰਗ, ਪਰ ਗਰਮੀ ਕਰਕੇ ਦਿਖਾ ਨਹੀਂ ਹੋਈ। ਲਓ ਜੀ, ਇੱਥੇ ਸਾਡਾ ਭਾਂਡੇ ਭੁੰਡੇ ਧੋਣ ਦਾ ਜੁਗਾੜ ਆ। ਟੈਂਟ ਤਾਂ ਤੁਸੀਂ ਸਾਡਾ ਪਹਿਲਾਂ ਵੀ ਦੇਖ ਚੁੱਕੇ ਹੋ।